ਸਤਿ ਸ਼੍ਰੀ ਅਕਾਲ। ਇਸ ਵੇਲੇ ਦੀ ਵੱਡੀ ਖਬਰ ਮਾਨਵੀ ਦੇ ਮੌਤ ਮਾਮਲੇ ਨਾਲ ਜੁੜੀ ਹੋਈ ਹੈ। ਸੋ ਦੱਸ ਦਿੰਦੇ ਹਾਂ ਕਿ ਮਾਨਵੀ 10 ਸਾਲ ਦੀ ਉਹ ਬੱਚੀ ਜਿਸਨੇ ਬਰਥਡੇ ਦਾ ਕੇਕ ਖਾਧਾ ਔਰ ਉਸ ਤੋਂ ਬਾਅਦ ਉਹ ਉੱਠੀ ਨਹੀਂ, ਯਾਨੀ ਕਿ ਉਸ ਦੀ ਮੌਤ ਹੋ ਗਈ। ਔਰ ਇਸੀ ਮਾਮਲੇ ਦੇ ਵਿੱਚ ਇੱਕ ਵੱਡਾ ਜਿਹੜਾ ਹੈ ਉਹ ਮੋੜ ਆਇਆ ਹੈ। ਪੋਸਟਮਾਰਟਮ ਰਿਪੋਰਟ ਜਿਹੜੀ ਹੈ ਮਾਨਵੀ ਦੀ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਕਈ ਵੱਡੇ ਖੁਲਾਸੇ ਜਿਹੜੇ ਨੇ ਇਸ ਮਾਮਲੇ ਦੇ ਵਿੱਚ ਹੋ ਸਕਦੇ ਨੇ। ਸੋ ਦੱਸ ਦਿੰਦੇ ਹਾਂ ਕਿ ਜਿਹੜੀ ਮਾਨਵੀ ਸੀਗੀ, 10 ਸਾਲ ਦੀ ਬੱਚੀ ਸੀਗੀ ਜਿਸ ਦਾ ਜਨਮ ਦਿਨ ਸੀਗਾ ਔਰ 24 ਮਾਰਚ ਨੂੰ ਪਰਿਵਾਰ ਵੱਲੋਂ ਜੋਮੈਟੋ ਤੋਂ ਆਰਡਰ ਕਰਕੇ ਇਸ ਬੱਚੀ ਦੇ ਲਈ ਕੇਕ ਮੰਗਵਾਇਆ ਜਾਂਦਾ ਹੈ। ਘਰ ਦੇ ਵਿੱਚ ਖੁਸ਼ੀ-ਖੁਸ਼ੀ ਕੇਕ ਨੂੰ ਕੱਟਿਆ ਜਾਂਦਾ ਹੈ ਔਰ ਉਸ ਤੋਂ ਬਾਅਦ ਪੂਰਾ ਪਰਿਵਾਰ ਜਿਹੜਾ ਉਸ ਕੇਕ ਨੂੰ ਖਾਂਦਾ ਹੈ ਔਰ ਉਸ ਤੋਂ ਬਾਅਦ ਮਾਨਵੀ ਜਿਹੜੀ ਹੈ ਉਸ ਦੀ ਮੌਤ ਹੋ ਜਾਂਦੀ ਹੈ। ਸੋ ਦੱਸ ਦਿੰਦੇ ਹਾਂ ਕਿ ਪਟਿਆਲਾ ਦਾ ਇਹ ਪੂਰਾ ਮਾਮਲਾ ਸੀ ਔਰ ਮਾਨਵੀ ਦੀ ਹੁਣ ਪੋਸਟਮਾਰਟਮ ਰਿਪੋਰਟ ਜਿਹੜੀ ਹੈ ਉਹ ਸਾਹਮਣੇ ਆਈ ਹੈ। ਸੋ ਪੁਲਿਸ ਨੇ ਜੋ ਸੀਗੀ ਉਸ ਤੋਂ ਪਹਿਲਾਂ ਕਹਿਣਾ ਸੀ ਪੁਲਿਸ ਦਾ ਕਿ ਜਦ ਤੱਕ ਪੋਸਟਮਾਰਟਮ ਦੀ ਰਿਪੋਰਟ ਸਾਹਮਣੇ ਨਹੀਂ ਆਏਗੀ ਤਦ ਤੱਕ ਜਿਹੜਾ ਹੈ ਮਾਨਵੀ ਦੇ ਮੌਤ ਦੇ ਉੱਤੇ ਖੁਲਾਸਾ ਜਿਹੜਾ ਉਹ ਨਹੀਂ ਹੋ ਸਕਦਾ ਕਿ ਆਖਿਰਕਾਰ ਕਿਹਨਾਂ ਕਾਰਨਾਂ ਕਰਕੇ ਮਾਨਵੀ ਦੀ ਮੌਤ ਹੋਈ ਹੈ। ਫਿਲਹਾਲ ਪੋਸਟਮਾਰਟਮ ਰਿਪੋਰਟ ਜਿਹੜੀ ਹੈ ਉਹ ਆ ਚੁੱਕੀ ਹੈ ਔਰ ਇਸ ਦੇ ਵਿੱਚ ਕਈ ਵੱਡੇ ਖੁਲਾਸੇ ਜਿਹੜੇ ਨੇ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਸੋ ਦੱਸ ਦਿੰਦੇ ਹਾਂ ਕਿ ਬੀਤੇ ਦਿਨਾਂ ਦੇ ਵਿੱਚ ਇਹ ਵੀ ਖਬਰ ਆਈ ਸੀ ਕਿ ਜਿਨ੍ਹਾਂ ਨੇ ਕੇਕ ਬਣਾਇਆ ਸੀ ਉਹਨਾਂ ਦੇ ਵਿੱਚੋਂ 3 ਤੋਂ 4 ਦੋਸ਼ੀਆਂ ਨੂੰ ਜਿਹੜਾ ਹੈ ਗ੍ਰਿਫਤਾਰ ਕਰ ਲਿਆ ਸੀਗਾ ਔਰ ਸੂਤਰਾਂ ਦੇ ਹਵਾਲੇ ਤੇ ਖਬਰਾਂ ਆ ਰਹੀਆਂ ਸੀ ਕਿ ਜਿਸ ਬੇਕਰੀ ਤੋਂ ਇਹ ਕੇਕ ਮੰਗਵਾਇਆ ਗਿਆ ਸੀ ਉਹ ਲੋਕ ਜਿਹੜੇ ਨੇ ਫਰੈਸ਼ ਕੇਕ ਜਿਹੜਾ ਨਹੀਂ ਵੇਚਦੇ ਸੀ। 30 ਤੋਂ 40 ਦਿਨ ਪਹਿਲਾਂ ਜਿਹੜਾ ਹੈ ਉਹ ਕੇਕ ਬਣਿਆ ਹੁੰਦਾ ਸੀ। ਜਦੋਂ ਕੋਈ ਕੇਕ ਆਰਡਰ ਕਰਦਾ ਸੀ ਤਾਂ ਉਸ ਨੂੰ ਡੈਕੋਰੇਟ ਕਰਕੇ ਘਰ ਦੇ ਵਿੱਚ ਭੇਜ ਦਿੱਤਾ ਜਾਂਦਾ ਸੀਗਾ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ 3 ਤੋਂ 4 ਗ੍ਰਿਫਤਾਰੀਆਂ ਹੋ ਚੁੱਕੀਆਂ ਨੇ, ਪਰ ਮਾਨਵੀ ਦੀ ਪੋਸਟਮਾਰਟਮ ਰਿਪੋਰਟ ਜਿਹੜੀ ਹੈ ਬੇਹੱਦ ਅਹਿਮ ਹੈ ਔਰ ਇਸ ਰਿਪੋਰਟ ਦੇ ਵਿੱਚ ਕਾਰਨ ਜਿਹੜੇ ਨੇ ਉਹ ਪਤਾ ਲੱਗ ਸਕਣਗੇ ਕਿ ਆਖਿਰਕਾਰ ਮਾਨਵੀ ਦੀ ਮੌਤ ਜਿਹੜੀ ਹੈ ਕਿਸ ਕਾਰਨ ਹੋਈ ਸੀ। ਫਿਲਹਾਲ ਦੱਸ ਦਿੰਦੇ ਹਾਂ ਕਿ ਪਟਿਆਲਾ ਦੇ ਅਮਨ ਨਗਰ ਇਲਾਕੇ ਦੇ ਵਿੱਚ ਰਹਿਣ ਵਾਲੀ ਹੈ 10 ਸਾਲ ਦੀ ਬੱਚੀ ਮਾਨਵੀ, ਜਿਸ ਦਾ 24 ਮਾਰਚ ਨੂੰ ਜਨਮ ਦਿਨ ਸੀ। ਘਰ ਦਾ ਪਰਿਵਾਰ ਬਹੁਤ ਖੁਸ਼ ਸੀਗਾ, ਬੱਚੀ ਦਾ ਜਨਮ ਦਿਨ ਸੀਗਾ। ਪਰਿਵਾਰ ਦੇ ਮੁਤਾਬਕ ਹਰ ਸਾਲ ਮਾਨਵੀ ਦੇ ਬਰਥਡੇ ਤੇ ਜਾਂ ਛੋਟੀ ਬੇਟੀ ਦੇ ਬਰਥਡੇ ਤੇ ਘਰ ਦੇ ਵਿੱਚ ਹੀ ਕੇਕ ਬਣਾਇਆ ਜਾਂਦਾ ਸੀ। ਉਸ ਦਿਨ ਮਾਨਵੀ ਦੀ ਮਦਰ ਦੀ ਤਬੀਅਤ ਨਹੀਂ ਸੀ ਠੀਕ, ਇਸ ਕਰਕੇ ਕੇਕ ਜਿਹੜਾ ਹੈ ਬਾਹਰੋਂ ਆਰਡਰ ਕੀਤਾ ਗਿਆ ਜੋਮੈਟੋ ਰਾਹੀਂ ਔਰ ਜਦੋਂ ਘਰ ਦੇ ਵਿੱਚ ਕੇਕ ਆਂਦਾ ਹੈ, ਮਾਨਵੀ ਵੱਲੋਂ ਬਰਥਡੇ ਦਾ ਕੇਕ ਕੱਟਿਆ ਜਾਂਦਾ ਹੈ, ਮਾਨਵੀ ਨੂੰ ਕੇਕ ਖਵਾਇਆ ਵੀ ਜਾਂਦਾ ਹੈ, ਪਰਿਵਾਰ ਵੀ ਕੇਕ ਖਾਂਦਾ ਹੈ, ਪਰ ਉਸ ਤੋਂ ਬਾਅਦ ਪਰਿਵਾਰ ਦੇ ਹਰ ਮੈਂਬਰ ਦੀ ਤਬੀਅਤ ਜਿਹੜੀ ਹੈ ਉਹ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ। ਪਰਿਵਾਰ ਦੇ ਕਹਿਣਾ ਹੈ ਕਿ ਛੋਟੀ ਬੱਚੀ ਨੂੰ ਉਲਟੀਆਂ ਬਹੁਤ ਜ਼ਿਆਦਾ ਆਈਆਂ ਸੀ, ਹਾਲਾਂਕਿ ਜਿਹੜੀ ਮਾਨਵੀ ਸੀ ਉਸ ਨੂੰ ਉਲਟੀ ਜਿਹੜੀ ਹੈ ਉਹ ਨਹੀਂ ਆਈ। ਉਸ ਤੋਂ ਬਾਅਦ ਉਹਨਾਂ ਨੂੰ ਕੀ ਹੋ ਰਿਹਾ ਸੀਗਾ, ਚੱਕਰ ਆ ਰਹੇ ਸੀਗੇ, ਨੀਂਦ ਜਿਹੜੀ ਹੈ ਪ੍ਰੋਪਰ ਉਹਨਾਂ ਨੂੰ ਪਤਾ ਹੀ ਨਹੀਂ ਚੱਲਿਆ ਕਦੋਂ ਗੂੜ੍ਹੀ ਨੀਂਦ 'ਚ ਸੋ ਗਏ ਸੀ ਔਰ ਜਦੋਂ ਸਵੇਰੇ ਉੱਠੇ ਤੇ ਮਾਨਵੀ ਦਾ ਸਰੀਰ ਪੂਰਾ ਠੰਡਾ ਹੋਇਆ ਹੋਇਆ ਸੀ, ਉਸ ਦੀ ਮੌਤ ਹੋ ਚੁੱਕੀ ਸੀ। ਡਾਕਟਰਾਂ ਨੇ ਉਸ ਦੀ ਮੌਤ ਦੀ ਪੁਸ਼ਟੀ ਕਰ ਦਿੱਤੀ ਸੀ।
ਇਸ ਪੂਰੇ ਮਾਮਲੇ ਦੇ ਵਿੱਚ ਹੁਣ ਪੋਸਟਮਾਰਟਮ ਰਿਪੋਰਟ ਮਾਨਵੀ ਦੀ ਆ ਚੁੱਕੀ ਹੈ ਔਰ ਉਸ ਪੋਸਟਮਾਰਟਮ ਰਿਪੋਰਟ ਦੇ ਵਿੱਚ ਕੀ ਕੁਝ ਖੁਲਾਸੇ ਹੋਣਗੇ, ਇਹ ਜਿਹੜਾ ਹੈ ਦੱਸਣਾ ਪੁਲਿਸ ਜਾਂਚ ਦਾ ਇੱਕ ਬੇਹੱਦ ਅਹਿਮ ਹਿੱਸਾ ਹੈ ਔਰ ਕਲੀਅਰ ਹੋ ਪਾਵੇਗਾ ਕਿ ਆਖਿਰਕਾਰ ਕੇਕ ਕਰਕੇ ਮਾਨਵੀ ਦੀ, ਉਸ 10 ਸਾਲ ਦੀ ਬੱਚੀ ਜੋ ਕਿ ਆਪਣੇ ਜਨਮ ਦਿਨ 'ਚ ਬਹੁਤ ਜ਼ਿਆਦਾ ਖੁਸ਼ ਸੀ, ਉਸ ਦੀ ਮੌਤ ਕਿਉਂ ਹੋਈ ਹੈ, ਕਿਵੇਂ ਹੋਈ ਹੈ। ਫਿਲਹਾਲ ਬੇਹੱਦ ਵੱਡੀ ਗੱਲ ਜਿਹੜੀ ਸੂਤਰਾਂ ਤੋਂ ਹਵਾਲੇ ਤੋਂ ਖਬਰਾਂ ਆਈਆਂ ਸਨ ਕਿ ਜਿਹੜੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਤੋਂ ਪੁੱਛ ਪੜਤਾਲ ਜਦੋਂ ਹੋਈ, ਉਸ ਤੋਂ ਬਾਅਦ ਪਤਾ ਚੱਲਾ ਕਿ ਇਹ ਜਿਹੜੇ ਕੇਕ ਬਣਾਉਂਦੇ ਸੀਗੇ, ਇਹਨਾਂ ਨੇ ਕੇਕ ਜਿਹੜਾ ਹੈ 30 ਤੋਂ 40 ਦਿਨ ਪਹਿਲਾਂ ਕੇਕ ਬਣਾ ਕੇ ਰੱਖਦੇ ਹੁੰਦੇ ਸੀ। ਜਿਵੇਂ ਹੀ ਆਰਡਰ ਆਉਂਦਾ ਸੀ ਤਾਂ ਇਹ ਉਸ ਕੇਕ ਦੇ ਉੱਤੇ ਚੈੱਕ ਤੱਕ ਨਹੀਂ ਕਰਦੇ ਸੀ ਕਿ ਉਹ ਕੇਕ ਖਰਾਬ ਹੈ ਜਾਂ ਨਹੀਂ। ਉਸ ਕੇਕ ਦੇ ਉੱਤੇ ਡੈਕੋਰੇਟ ਕਰਕੇ ਉਸ ਨੂੰ ਭੇਜ ਦਿੱਤਾ ਜਾਂਦਾ ਸੀਗਾ ਜਿਸ ਪਤੇ ਤੋਂ ਆਰਡਰ ਜਿਹੜਾ ਹੈ ਆਇਆ ਹੁੰਦਾ ਸੀ। ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਜਿਹੜੀ ਹੈ ਗੰਭੀਰਤਾ ਨਾਲ ਇਸ ਮਾਮਲੇ ਨੂੰ ਲੈ ਰਹੀ ਹੈ ਔਰ ਲਗਾਤਾਰ ਜਿਹੜੇ ਇਸ ਮਾਮਲੇ ਦੇ ਜੁੜੇ ਦੋਸ਼ੀ ਨੇ, ਉਹਨਾਂ ਦੀ ਤੱਕ ਪਹੁੰਚ ਕਰ ਰਹੀ ਹੈ, ਗ੍ਰਿਫਤਾਰ ਕਰ ਰਹੀ ਹੈ। ਫਿਲਹਾਲ ਦੱਸ ਦਿੰਦੇ ਹਾਂ ਕਿ ਹਾਲਾਂਕਿ ਮਾਨਵੀ ਦੀ ਮੌਤ ਦੇ ਵਿੱਚ ਪਰਿਵਾਰ ਦਾ ਬੇਹੱਦ ਅਹਿਮ ਰੋਲ ਹੈ ਕਿ ਪਰਿਵਾਰ ਨੇ ਉਹਨਾਂ ਦੋਸ਼ੀਆਂ ਨੂੰ ਫੜਿਆ ਜਿਨ੍ਹਾਂ ਤੱਕ ਪਹੁੰਚ ਕਰਨ ਲਈ ਪੁਲਿਸ ਨੇ ਹੱਥ ਖੜੇ ਕਰ ਦਿੱਤੇ ਸੀ। ਸੋ ਦੱਸ ਦਿੰਦੇ ਹਾਂ ਕਿ ਮਾਨਵੀ ਨੇ, ਪਰਿਵਾਰ ਜਿਹੜਾ ਸੀ ਮਾਨਵੀ ਦਾ, ਉਹਨਾਂ ਨੇ ਦੁਬਾਰਾ ਤੋਂ ਉਸ ਜੋਮੈਟੋ ਦੇ ਉੱਤੇ ਜਿਹੜਾ ਕੇਕ ਆਰਡਰ ਕੀਤਾ, ਉਸੀ ਦੁਕਾਨ ਦਾ ਜਿਹੜਾ ਨਾਮ ਸੀ ਉਸੇ ਤੇ ਜਿਹੜਾ ਸੀ ਆਰਡਰ ਬੁੱਕ ਕਰਦੇ ਨੇ, ਉੱਥੋਂ ਕੇਕ ਆਂਦਾ ਹੈ ਤੇ ਉਹ ਜੋਮੈਟੋ ਡਿਲੀਵਰੀ ਬੁਆਏ ਨੂੰ ਬਿਠਾ ਲੈਂਦੇ ਨੇ। ਉਸ ਤੋਂ ਬਾਅਦ ਸਾਰਾ ਪਤਾ ਜਿਹੜਾ ਹੈ ਕਰਵਾਇਆ ਜਾਂਦਾ ਹੈ ਕਿ ਇਹ ਜਿਸ ਨਾਮ ਤੋਂ ਜਿਹੜੀ ਦੁਕਾਨ ਦਾ ਨਾਮ ਦਿੱਤਾ ਹੋਇਆ ਸੀ, ਜਿੱਥੇ ਆਰਡਰ ਦਿੱਤਾ ਜਾਂਦਾ ਹੈ, ਉਸ ਨਾਮ ਤੇ ਜਿਹੜੀ ਹੈ ਇੱਕ ਹੋਰ ਦੁਕਾਨਦਾਰ ਨੇ ਕਾਨਾ ਬੇਕਰੀ ਨਾਮ ਤੋਂ, ਜਿੱਥੇ ਕੋਈ ਦੁਕਾਨ ਨਹੀਂ ਸੀ, ਔਰ ਪੁਲਿਸ ਨੇ ਵੀ ਪੱਲਾ ਝਾੜ ਲਿਆ ਸੀ। ਹਾਲਾਂਕਿ ਜਦੋਂ ਪਰਿਵਾਰ ਨੇ ਇਸ ਪੂਰੇ ਮਾਮਲੇ ਦੇ ਵਿੱਚ ਤਹਿਕੀਕਾਤ ਕੀਤੀ ਤਾਂ ਪਰਿਵਾਰ ਮਾਨਵੀ ਦੇ ਜਿਹੜੇ ਕਾਤਲ ਕਹਿ ਸਕਦੇ ਹਾਂ ਕਿ ਉੱਥੇ ਤੱਕ ਪਹੁੰਚੀ, ਉਹਨਾਂ ਦੋਸ਼ੀਆਂ ਦੀ ਗ੍ਰਿਫਤਾਰੀ ਹੋ ਸਕੀ। ਫਿਲਹਾਲ ਤਿੰਨ ਦੋਸ਼ੀ ਜਿਹੜੇ ਨੇ ਉਹ ਫਿਲਹਾਲ ਹਿਰਾਸਤ ਵਿੱਚ ਨੇ, ਪੁੱਛ ਪੜਤਾਲ ਉਹਨਾਂ ਤੋਂ ਚੱਲ ਰਹੀ ਹੈ ਔਰ ਇਸ ਵੇਲੇ ਪੋਸਟਮਾਰਟਮ ਰਿਪੋਰਟ ਜਿਹੜੀ ਹੈ ਬੱਚੀ ਦੀ ਆ ਚੁੱਕੀ ਹੈ ਔਰ ਇਸ ਪੋਸਟਮਾਰਟਮ ਰਿਪੋਰਟ ਦੇ ਵਿੱਚ ਕੀ ਕੁਝ ਲਿਖਿਆ ਹੈ, ਜਾਂਚ ਦਾ ਵਿਸ਼ਾ ਔਰ ਜਾਂਚ ਜਿਹੜੀ ਹੈ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਫਿਲਹਾਲ ਦੱਸ ਦਿੰਦੇ ਹਾਂ ਕਿ ਖਬਰਾਂ ਇਹ ਵੀ ਆ ਰਹੀਆਂ ਸਨ ਕਿ ਜਦੋਂ ਗ੍ਰਿਫਤਾਰ ਹੋਇਆ, ਜਦੋਂ ਡਿਲੀਵਰੀ ਬੁਆਏ ਨੂੰ ਕੇਕ ਲੈ ਕੇ ਪਹੁੰਚਦਾ, ਜਦੋਂ ਉਹਨੂੰ ਪਰਿਵਾਰ ਵੱਲੋਂ ਫੜ ਕੇ ਰੱਖਿਆ ਜਾਂਦਾ ਹੈ, ਪੁਲਿਸ ਨੂੰ ਬੁਲਾਇਆ ਜਾਂਦਾ, ਉਸ ਤੋਂ ਬਾਅਦ ਉਹ ਡਿਲੀਵਰੀ ਬੁਆਏ ਕਲੀਅਰ ਕਰਦਾ ਹੈ ਕਿ ਨਿਊ ਇੰਡੀਆ ਬੇਕਰੀ ਤੋਂ ਹੀ ਇਹ ਕੇਕ ਲੈ ਕੇ ਆਇਆ ਸੀ। ਹਾਲਾਂਕਿ ਆਰਡਰ ਜਿਹੜਾ ਹੈ ਉਹ ਕਾਨਾ ਬੇਕਰੀ ਤੋਂ ਹੁੰਦਾ ਹੈ। ਫਿਲਹਾਲ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਮਾਨਵੀ 10 ਸਾਲ ਦੀ ਉਹ ਬੱਚੀ ਜੋ ਕਿ ਬੜੀ ਖੁਸ਼ ਸੀ ਆਪਣੇ ਬਰਥਡੇ ਤੇ, ਕੇਕ ਕੱਟਦੀ ਹੈ, ਕੇਕ ਖਾਂਦੀ ਹੈ, ਪਰ ਉਸ ਤੋਂ ਬਾਅਦ ਅਗਲਾ ਦਿਨ ਜਿਹੜਾ ਹੈ ਉਹ ਨਹੀਂ ਦੇਖ ਪਾਉਂਦੀ, ਯਾਨੀ ਕਿ ਉਹ ਕੇਕ ਜਿਹੜਾ ਹੈ ਉਸ ਦਾ ਕਾਲ ਬਣ ਕੇ ਆਇਆ ਸੀ। ਫਿਲਹਾਲ ਉਸ ਦੀ ਰਿਪੋਰਟ ਜਿਹੜੀ ਹੈ ਪੋਸਟਮਾਰਟਮ ਦੀ ਉਹ ਆ ਚੁੱਕੀ ਹੈ।